ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰਭੂ ਵਾਲਮੀਕ ਮਹਾਰਾਜ ਜੀ ਦਾ ਸੁਨਹਿਰੀ ਟੈਂਪਲ, ਜਿਹੜਾ ਕਿ ਸਾਡੀ ਕੌਮ ਦੇ ਕਈ ਪ੍ਰਧਾਨ ਇੱਥੇ ਹੋਏ, ਹੀਰਾ ਪ੍ਰਧਾਨ ਜੀ, ਪ੍ਰੇਮ ਪ੍ਰਧਾਨ ਜੀ, ਜਿਨ੍ਹਾਂ ਨੇ ਬੜੀ ਸ਼ਿੱਦਤ ਨਾਲ ਸਾਧ ਸੰਗਤ ਦੇ ਸਹਿਯੋਗ ਨਾਲ ਇਸ ਟੈਂਪਲ ਨੂੰ ਬਣਾਇਆ। ਵਿਚਾਰ ਹੈ ਸਾਧ ਸੰਗਤ ਜੀ, ਪਰ ਆਪਾਂ ਨੂੰ ਸਾਰਿਆਂ ਨੂੰ ਇਸ ਨੂੰ ਰਲ ਮਿਲ ਕੇ ਚਲਾਉਣ ਵਾਸਤੇ ਉਪਰਾਲੇ ਦੀ ਜ਼ਰੂਰਤ ਹੈ, ਇੱਕ ਦੇ ਸਹਿਯੋਗ ਦੀ ਲੋੜ ਹੈ। ਪਰਮਾਤਮਾ ਵਾਲਮੀਕ ਮਹਾਰਾਜ ਦਾ ਇਹ ਟੈਂਪਲ ਹੈਗਾ ਔਰ ਜਿਹਦਾ ਤਕਰੀਬਨ ਦੋ ਹਜ਼ਾਰ ਇੱਕੀ ਤੋਂ ਬਾਅਦ ਬਾਅਦ ਚੱਲ ਰਿਹਾ ਹੈ। ਇੱਕ ਬੰਦਾ ਪਰਸਨ ਇੱਕ ਪਰਸਨ ਦਾ ਇੱਥੇ ਆਪਾਂ ਕਬਜ਼ਾ ਹੋਇਆ ਦੇਖਦੇ ਹਾਂ, ਜਿਹੜਾ ਕਿ ਇਸ ਸਥਾਨ ਨੂੰ ਸਾਧ ਸੰਗਤ ਜੀ ਦੋ ਹਜ਼ਾਰ ਇੱਕੀ ਤੋਂ ਅੱਜ ਤੱਕ ਸੰਗਤ ਨੂੰ, ਜਿਹੜੀ ਇੱਥੋਂ ਦੀ ਸੰਗਤ ਹੈਗੀ ਹੈ, ਮੰਦਰ ਨਹੀਂ ਵੜਨ ਦੇ ਰਿਹਾ ਸੀਗਾ। ਅੱਜ ਫਿਰ ਬਹੁਤ ਇਲਾਕੇ ਭਰ ਦੀ ਸੰਗਤ ਇਕੱਠੀ ਹੋਈ, ਪੁਲਿਸ ਪ੍ਰਸ਼ਾਸਨ ਇਕੱਠਾ ਹੋਇਆ। ਇਹੀ ਵਿਚਾਰ ਕੀਤਾ ਗਿਆ ਕਿ ਇਹ ਮੰਦਰ ਸਾਰਿਆਂ ਵਾਸਤੇ ਖੋਲ੍ਹਿਆ ਜਾਵੇ, ਸਾਰਿਆਂ ਦੁੱਖ ਸੁੱਖ ਦੇ ਜਿਹੜੇ ਪ੍ਰੋਗਰਾਮ ਇੱਥੇ ਹੋਣ। ਇੱਥੇ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਹਰ ਐਤਵਾਰ ਸਤਸੰਗ ਹੋਵੇ, ਸਾਰੇ ਪ੍ਰੋਗਰਾਮ ਇੱਥੇ ਖੁਸ਼ੀ ਗਮੀ ਦੇ ਹੋਣ, ਸੰਤ ਮਹਾਂਪੁਰਸ਼ ਆਉਣ, ਕਿਸੇ ਨੂੰ ਕੋਈ ਮਨਾਹੀ ਨਾ ਹੋਵੇ। ਇਹੋ ਜਿਹਾ ਇੱਥੇ ਅਸੀਂ ਮਾਹੌਲ ਕ੍ਰੀਏਟ ਕਰਨਾ ਚਾਹੁੰਦੇ ਹਾਂ, ਤਾਂ ਕਿ ਆਪਾਂ ਚਾਹੁੰਦੇ ਹਾਂ ਜਿਹੜੀ ਇੱਥੇ ਕਮੇਟੀ ਹੋਵੇ ਉਹ ਸਾਰਿਆਂ ਨੂੰ ਮਾਣ ਸਨਮਾਨ ਦੇਵੇ, ਪਿਆਰ ਦੇਵੇ ਸਾਧ ਸੰਗਤ ਜੀ, ਕਿਉਂਕਿ ਸਾਰੇ ਲੋਕ ਪਿਆਰ ਚਾਹੁੰਦੇ ਆ, ਕਿਉਂਕਿ ਸਾਡਾ ਗੁਰੂ ਘਰ ਹੀ ਸਾਡਾ ਇੱਕ ਇਹੋ ਜਿਹਾ ਸਥਾਨ ਹੈ ਜਿੱਥੇ ਸਾਨੂੰ ਸਾਰਿਆਂ ਨੂੰ ਸਨਮਾਨ ਮਿਲਦਾ ਹੈ, ਸਾਰਿਆਂ ਨੂੰ ਪਿਆਰ ਮਿਲਦਾ ਹੈ, ਕਿਉਂਕਿ ਪਰਮਾਤਮਾ ਵਾਲਮੀਕ ਮਹਾਰਾਜ ਦਰਬਾਰ ਹੈ ਕਰੁਣਾ ਸਾਗਰ, ਜਿੱਥੇ ਸੀਤਾ ਨੂੰ ਸਨਮਾਨ ਮਿਲਿਆ, ਦਰੋਪਦਾ ਨੂੰ ਸਨਮਾਨ ਮਿਲਿਆ। ਆਪਾਂ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਭਾਈਚਾਰੇ ਦੇ ਲੋਕ ਹੈਗੇ ਆ, ਇੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਕੇ ਭਜਨ ਸਿਮਰਨ ਕਰਨ, ਪਰ ਆਪਾਂ ਇਹ ਵੀ ਨਾਲ ਚਾਹੁੰਦੇ ਹਾਂ ਕਿ ਕਾਨੂੰਨ ਦੀ ਵਿਵਸਥਾ ਦਾ ਵੀ ਆਪਾਂ ਧਿਆਨ ਰੱਖੀਏ ਹੈਗਾ। ਸਾਡੇ ਨਾਲ ਹੁਣੇ ਹੀ ਡੀਐਸਪੀ ਸਾਹਿਬ ਨੇ, ਸੁਖਪਾਲ ਜੀ ਨੇ ਵੀ ਗੱਲ ਕੀਤੀ ਕਿ ਅਸੀਂ ਇੱਥੇ ਪੰਤਾਲੀ ਲਾਈ ਹੈਗੀ ਹੈ ਤੇ ਉਹ ਸੋਮਵਾਰ ਤੱਕ ਲੱਗੀ ਰਹੇਗੀ। ਸੋਮਵਾਰ ਨੂੰ ਦੋ ਵਜੇ ਦੀ ਮੀਟਿੰਗ ਹੈਗੀ ਹੈ ਐਸਡੀਐਮ ਸਾਹਿਬ ਦੇ ਦਫ਼ਤਰ ਵਿੱਚ। ਉੱਥੇ ਜਿਹੜੀ ਹੈਗੀ ਹੈ ਆਪਾਂ ਸਾਰਿਆਂ ਨੇ ਜਾਣਾ ਹੈਗਾ ਸੋਮਵਾਰ ਵਾਲੇ ਦਿਨ, ਤੇ ਉੱਥੇ ਆਪਣਾ ਇਹ ਫੈਸਲਾ ਸੋਮਵਾਰ ਨੂੰ ਦੋ ਵਜੇ ਹੋਣਾ ਹੈਗਾ, ਜਿੱਥੇ ਆਪਾਂ ਬੈਠ ਕੇ ਸਾਰੇ ਇਸ ਤੇ ਪ੍ਰਭੂ ਵਾਲਮੀਕ ਮਹਾਰਾਜ ਟੈਂਪਲ ਦੀ ਕਮੇਟੀ ਬਣਾ ਕੇ ਆਪਣੇ ਇਹਨੂੰ ਸਪੁਰਦ ਦਿੱਤੀ ਜਾਵੇਗੀ। ਜੈ ਵਾਲਮੀਕੀ, ਹਰ ਹਰ ਮਹਾਦੇਵ। ਓਨਾ ਚਿਰ ਆਪਾਂ ਸਾਰਿਆਂ ਨੇ ਪੀਸਫੁਲ ਰਹਿਣਾ ਹੈਗਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਆਪਾਂ ਕਿਸੇ ਨਾਲ ਝਗੜਾ ਨਹੀਂ ਕਰਨਾ, ਸਾਰਿਆਂ ਨੇ ਪਿਆਰ ਨਾਲ ਰਹਿਣਾ। ਉਹ ਵੀ ਆਪਣੇ ਬੰਦੇ, ਉਹ ਆਪਣੇ ਕੋਈ ਦੁਸ਼ਮਣ ਨਹੀਂ ਹੈਗੇ, ਉਹ ਵੀ ਆਪਣੇ ਭੈਣ ਭਰਾ ਹੈਗੇ ਆ। ਆਪਾਂ ਚਾਹੁੰਦੇ ਸਾਰੇ ਪੀਸਫੁਲ ਰਹੀਏ ਓਨਾ ਚਿਰ, ਤੇ ਉਦੋਂ ਉਦੋਂ ਨੂੰ ਜੋ ਫੈਸਲਾ ਹੋਊਗਾ ਆਪਾਂ ਵਿੱਚ ਹੀ ਹੋਣਾ ਸਾਰਿਆਂ ਨੇ, ਤੁਸੀਂ ਵਿੱਚ ਹੀ ਹੋਣਾ ਸਾਰਿਆਂ ਨੇ, ਉਹ ਆਪਾਂ ਫਿਰ ਦੇਖਦੇ ਹਾਂ। ਅਸੀਂ ਵੀ ਚਾਹੁੰਦੇ ਹਾਂ, ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਸਾਰਿਆਂ ਲਈ ਖੁੱਲ੍ਹੇ। ਜੈ ਭਾਰਤ।
ਹਾਂਜੀ ਸਰ।
ਅ, ਸੋ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ। ਮੈਂ ਤੁਹਾਡਾ ਆਪਣਾ ਵੀਰ ਤਰਲੋਕ ਭਿੰਡਲ, ਪੰਜਾਬ ਪ੍ਰਧਾਨ ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ ਪੰਜਾਬ। ਅੱਜ ਜੋ ਬੜੇ ਸਾਲਾਂ ਤੋਂ ਨੂਰਪੁਰ ਚੱਠਾ ਪਿੰਡ ਦਾ ਭਗਵਾਨ ਵਾਲਮੀਕ ਮੰਦਿਰ ਦਾ ਵਿਵਾਦ ਵਿਵਾਦ ਚੱਲ ਰਿਹਾ ਸੀਗਾ, ਅੱਜ ਉਹ ਸਾਡੇ ਸੰਤ ਮਹਾਂਪੁਰਸ਼ ਬਾਲਯੋਗੀ ਬਾਬਾ ਪ੍ਰਗਟਨਾਥ ਮਹਾਰਾਜ ਜੀ ਤੇ ਸੰਤ ਗਿਰਧਾਰੀਨਾਥ ਮਹਾਰਾਜ ਜੀ ਦੋਨਾਂ ਨੇ ਬੜੀ ਸੂਝ-ਬੂਝ ਦੇ ਨਾਲ ਔਰ ਸਖਤ ਮਿਹਨਤ ਦੇ ਕਰਕੇ ਇਹ ਜਿਹੜਾ ਮਸਲਾ ਸੁਲਝਾ ਲਿਆ ਵਾ, ਜਾਣੀ ਕਿ ਮੰਦਿਰ ਜਿਹੜਾ ਉਹ ਸਾਰੇ ਪਿੰਡ ਦੇ ਲਈ ਖੁੱਲਾ ਰਹੂਗਾ। ਜਿਹੜਾ ਮਰਜ਼ੀ ਮੰਦਰ ਆ ਜਾ ਸਕਦਾ, ਮੱਥਾ ਟੇਕ ਸਕਦਾ, ਆਪਣਾ ਫੰਕਸ਼ਨ ਕਰ ਸਕਦਾ ਆਪਣੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ। ਜਾਣੀ ਕਿ ਕੋਈ ਇਸ ਕਰਕੇ ਮੈਂ ਸਾਰੇ ਹੀ ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਲੋਕਾਂ ਨੂੰ ਇਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਜਿਹੜਾ ਮਸਲਾ ਮੰਦਿਰ ਵਿਵਾਦ ਸੀ ਜਿਹੜਾ ਉਹ ਸੁਲਝ ਗਿਆ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।